ਤਕਬੀਰ! ਅੱਲਾਹੁ ਅਕਬਰ! ਨਾਅਰੇ ਤਕਬੀਰ!
ਜ਼ਿਲ੍ਹਾ ਮਲੇਰਕੋਟਲੇ ਦੇ ਇਲਾਕੇ ਕਿਲ੍ਹਾ ਰਹਿਮਤਗੜ੍ਹ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਵਿਸ਼ਾਲ ਚੋਣ ਜਲਸਾ ਕੀਤਾ ਗਿਆ, ਜਿਸ ਦੌਰਾਨ ਪਾਰਟੀ ਪ੍ਰਧਾਨ ਅਤੇ ਸੰਗਰੂਰ ਤੋਂ ਪਾਰਟੀ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜਲਸੇ ਵਿੱਚ ਪਹੁੰਚਣ ਤੇ ਮੁਸਲਮਾਨ ਭਾਈਚਾਰੇ ਵੱਲੋਂ ਅੱਲਾਹੂ ਅਕਬਰ ਦੇ ਨਾਅਰੇ ਲਾ ਕੇ ਸਵਾਗਤ ਕੀਤਾ ਅਤੇ ਮਾਲੇਰਕੋਟਲਾ ਤੋਂ ਜਿਤਾ ਕੇ ਭੇਜਣ ਦਾ ਵਿਸ਼ਵਾਸ ਦਿਵਾਇਆ ਹੈ। ਮਾਲੇਰਕੋਟਲਾ ਤੋਂ ਸਰਬਜੀਤ ਸਿੰਘ ਰਟੌਲਾ ਦੀ ਰਿਪੋਰਟ।
ਕਸ਼ਮੀਰ ਦੇ ਵਿੱਚ ਲੱਗਿਆ ਹੋਇਆ ਹੈ, ਜਦ ਕਿ ਸੰਵਿਧਾਨ ਕਹਿੰਦਾ ਹੈ ਕੋਈ ਵੀ ਕਿਸੇ ਦੀ ਜ਼ਿੰਦਗੀ ਤੇ ਆਜ਼ਾਦੀ ਨਹੀਂ ਲੈ ਸਕਦਾ ਜਿੰਨਾ ਚਿਰ ਸਾਰਾ ਕੀਤਾ ਕਰਾਇਆ ਕਾਨੂੰਨ ਦੇ ਗੇੜੇ ਦੇ ਵਿੱਚੋਂ ਨਾ ਜਾਏ, ਜਿਹਦਾ ਮਤਲਬ ਹੈ ਅਦਾਲਤ ਦੇ ਰਾਹੀਂ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਸਾਰਾ ਕੁਝ ਅਦਾਲਤ ਦੇ ਵਿੱਚ ਹੁੰਦਾ ਹੈ, ਪਰ ਕਸ਼ਮੀਰ ਦੇ ਵਿੱਚ ਕੋਈ ਅਦਾਲਤ ਨਹੀਂ ਕੰਮ ਕਰਦੀ ਤੇ ਸੁਪਰੀਮ ਕੋਰਟ ਜੋ ਸੰਵਿਧਾਨ ਦੀ ਰਖਵਾਲੀ ਹੈ, ਉਹ ਵੀ ਨਹੀਂ ਫੈਸਲਾ ਕਰਦੀ ਕਿ ਇਹ ਜਾਬਰ ਕਾਨੂੰਨ ਐਫਸਪਾ ਕਾਨੂੰਨੀ ਹੈ ਕਿ ਗੈਰ ਸੰਵਿਧਾਨਕ ਹੈ। ਇਹ ਸਾਰੀਆਂ ਚੀਜ਼ਾਂ ਘੱਟ ਗਿਣਤੀਆਂ ਦੇ ਖਿਲਾਫ ਹੋ ਰਹੀਆਂ ਹਨ। ਆਪ ਜੀ ਨੂੰ ਪਤਾ ਹੈ ਮੁਸਲਮਾਨਾਂ ਦੇ ਨਾਲ ਕੀ ਹੋਇਆ। ਬਾਬਰੀ ਮਸਜਿਦ ਦੇ ਵਿੱਚ ਮੂਰਤੀ ਰੱਖਣ ਦੀ ਇਜਾਜ਼ਤ 1986 ਦੇ ਵਿੱਚ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਨੇ ਦਿੱਤੀ ਸੀ। ਉਸ ਤੋਂ ਬਾਅਦ 1992 ਦੇ ਵਿੱਚ ਅਡਵਾਨੀ, ਜੋਸ਼ੀ ਤੇ ਬੀਜੇਪੀ ਤੇ ਆਰਐਸਐਸ ਦੇ ਲੀਡਰਾਂ ਨੇ ਇੱਕ ਵੱਡਾ ਹਜੂਮ ਲਿਜਾ ਕੇ ਬਾਬਰੀ ਮਸਜਿਦ ਨੂੰ ਸ਼ਹੀਦ ਕਰ ਦਿੱਤਾ। ਉਸ ਵਕਤ ਸੈਂਟਰ ਦੀ ਸਰਕਾਰ ਦੇ ਵਿੱਚ ਕਾਂਗਰਸ ਦਾ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਨਰਸਿਮਹਾ ਰਾਓ ਸੀ, ਪਰ ਨਰਸਿਮਹਾ ਰਾਓ ਨੇ ਆਪਣੇ ਸੰਵਿਧਾਨਕ ਹੱਕ ਨਹੀਂ ਇਸਤੇਮਾਲ ਕੀਤੇ ਕਿ ਇਹ ਗੈਰ ਕਾਨੂੰਨੀ ਬੀਜੇਪੀ ਤੇ ਆਰਐਸਐਸ ਜੋ ਇੱਕ ਖੁਦਾ ਦਾ ਘਰ ਸ਼ਹੀਦ ਕਰ ਰਹੀ ਹੈ, ਇਹ ਸੈਂਟਰ ਦੀ ਸਰਕਾਰ ਨੇ ਨਹੀਂ ਹੋਣ ਦੇਣਾ।
ਸੋ ਮੇਰਾ ਮਤਲਬ ਹੈ ਕਿ ਇਹ ਸਾਰੀਆਂ ਪਾਰਟੀਆਂ ਇੱਕ ਨੇ। 1984 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਫੌਜੀ ਹਮਲੇ ਕਰਵਾਏ। ਸਾਡੇ ਨੌਜਵਾਨ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਉਹਨਾਂ ਦੇ ਸਾਥੀ ਸ਼ਹੀਦ ਕਰਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਵਾਇਆ। ਸੋ ਘੱਟ ਸਾਡੇ ਨਾਲ ਕਿਸੇ ਨੇ ਨਹੀਂ, ਸਾਰਿਆਂ ਨੇ ਕੀਤੀ ਹੈ, ਸਾਰਿਆਂ ਨੇ ਜ਼ਿਆਦਤੀਆਂ ਕੀਤੀਆਂ। ਕੋਈ ਬੇਗੁਨਾਹ ਪਾਰਟੀ ਅੱਜ ਹਿੰਦੁਸਤਾਨ ਦੇ ਵਿੱਚ ਨਹੀਂ ਹੈ ਜਿਸ ਨੇ ਇਨਸਾਫ ਦੇ ਨਾਲ ਹਿੰਦੁਸਤਾਨ ਦੇ ਉੱਤੇ ਰਾਜ ਕੀਤਾ ਹੋਵੇ। ਸਭ ਪਾਰਟੀਆਂ ਇੱਕ ਦੂਜੇ ਦੇ ਨਾਲ ਮਿਲ ਕੇ ਘੱਟ ਗਿਣਤੀਆਂ ਦੇ ਉੱਤੇ ਹਮਲੇ ਕਰਦੇ ਹੈ। 2002 ਦੇ ਵਿੱਚ ਨਰਿੰਦਰ ਮੋਦੀ ਗੁਜਰਾਤ ਦੇ ਚੀਫ ਮਿਨਿਸਟਰ ਸਨ। ਇਹਨਾਂ ਨੇ 2000 ਤੋਂ ਜ਼ਿਆਦਾ ਮੁਸਲਮਾਨਾਂ ਦਾ ਕਤਲੇਆਮ ਕੀਤਾ। ਬੀਬੀ ਬਾਨੋ ਦਾ ਕੇਸ ਤੁਸੀਂ ਸਾਰੇ ਜਾਣਦੇ ਹੋ ਕਿ ਥੋੜ੍ਹਿਆਂ ਜਿਹਿਆਂ ਨੂੰ, ਦੋਸ਼ੀਆਂ ਨੂੰ ਉਮਰ ਕੈਦ ਮਿਲੀ ਸੀ, ਪਰ ਉਹ ਵੀ ਸਾਰੀ ਸਰਕਾਰ ਨੇ ਪੈਰੋਲ ਦੇ ਕੇ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਘਰ ਬਿਠਾਉਣ ਦੀ ਇਜਾਜ਼ਤ ਦੇ ਦਿੱਤੀ। ਸੋ ਮੇਰਾ ਕਹਿਣ ਦਾ ਮਤਲਬ ਹੈ, 2002 ਦੇ ਵਿੱਚ ਜੋ ਕਤਲੇਆਮ ਹੋਈ ਹੈ, 1984 ਦੇ ਵਿੱਚ ਕਤਲੇਆਮ ਹੋਈ ਹੈ, ਕੋਈ ਇਨਸਾਫ ਅਜੇ ਤੱਕ ਘੱਟ ਗਿਣਤੀਆਂ ਨੂੰ ਨਹੀਂ ਮਿਲਿਆ ਹੈ। ਇਹ ਸਾਰੀਆਂ ਪਾਰਟੀਆਂ, ਇਹ ਸਾਰੇ ਜਿੰਨੇ ਵੀ ਜ਼ੁਲਮ ਹੈ, ਇਹ ਸਾਰੀਆਂ ਇਕੱਠੀਆਂ। ਅਸੀਂ ਬੜੇ ਆਭਾਰੀ ਹਾਂ ਨਵਾਬ ਸ਼ੇਰ ਮੁਹੰਮਦ ਖਾਨ ਜੀ ਦੇ, ਜਿਨ੍ਹਾਂ ਨੇ ਹਾਂ ਦਾ ਨਾਅਰਾ ਮਾਰਿਆ ਸੀ। ਸੂਬੇ ਸਰਹੰਦ ਜਿਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ ਨੀਹਾਂ ਦੇ ਵਿੱਚ ਚੁਣ ਕੇ ਉਹਨਾਂ ਦੀ ਜਾਨ ਖਤਮ ਕਰਤੀ ਸੀ। ਸਿਰਫ ਨਵਾਬ ਦੇ, ਮਾਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਸੂਬੇ ਸਰਹੰਦ ਨੂੰ ਕਿਹਾ ਸੀ, ਇਸਲਾਮ ਇਜਾਜ਼ਤ ਨਹੀਂ ਦਿੰਦੇ ਕਿ ਮਾਸੂਮ ਬੱਚਿਆਂ ਨੂੰ ਇਸ ਤਰ੍ਹਾਂ ਸਰਕਾਰ ਮਾਰਨ ਦਾ ਹੁਕਮ ਦੇ ਦੇ। ਕਿ ਮਾਲੀ ਤੇ ਅਖਲਾਕੀ ਤੌਰ ਦੇ ਉੱਤੇ ਸਾਡੀ ਇਹ ਮੰਜ਼ਿਲ ਤੇ ਯਾਦਗਾਰ ਖੜ੍ਹੇ ਕਰਨ ਦੇ ਲਈ ਸਾਡੀ ਇਮਦਾਦ ਕਰਨ। ਇਹ ਬਿਲਕੁਲ ਖੁੱਲ੍ਹਾ ਸਿਸਟਮ ਹੋਊਗਾ, ਰਿਕਾਰਡ ਤੇ ਆਊਗਾ। ਜਿਹੋ ਜਿਹੀ ਵੀ ਇਮਦਾਦ ਆਉਂਦੀ ਹੈ ਔਰ ਵਧੀਆ ਅਸੀਂ ਨਵਾਬ ਸਾਹਿਬ ਦਾ ਯਾਦਗਾਰ ਬਣਾਵਾਂਗੇ।
ਨਾਰਾ ਤਕਬੀਰ! ਅੱਲਾਹੁ ਅਕਬਰ! ਅੱਲਾਹੁ ਅਕਬਰ!
ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦਾ ਬਾਰਡਰ ਖੁੱਲ੍ਹੇ। ਸਾਡੇ ਮੁਸਲਮਾਨਾਂ ਦੇ ਪਰਿਵਾਰ ਉੱਥੇ ਹੈ, 20-20 ਸਾਲ ਤੋਂ ਵਿਆਹੀਆਂ ਹੋਈਆਂ ਬੀਬੀਆਂ ਇੱਥੇ ਆਈਆਂ, ਪਰ ਉਹਨਾਂ ਨੂੰ ਇੱਥੋਂ ਦੀ ਨਾਗਰਿਕਤਾ ਨਹੀਂ ਦਿੱਤੀ ਗਈ। ਜਿਹੜਾ ਨਵਾਂ CAA ਕਾਨੂੰਨ ਦਿੱਤਾ, ਇਹਦੀ ਗੱਲ ਵੀ ਪਾਰਲੀਮੈਂਟ ਦੇ ਵਿੱਚ ਚੱਕੀ ਜਾਊਗੀ। ਤੁਸੀਂ ਸਾਰੀਆਂ ਬੀਬੀਆਂ ਜਿਨ੍ਹਾਂ ਨੂੰ ਨਾਗਰਿਕਤਾ ਨਹੀਂ ਦਿੱਤੀ, ਮੈਨੂੰ ਲਿਸਟ ਦਿੱਤੀ ਜਾਵੇ, ਜਿਹੜਾ ਅਸੀਂ ਉੱਥੇ ਜਾ ਕੇ ਬੋਲ ਸਕੀਏ। ਅਗਲੀ ਗੱਲ ਹੈ, ਜੇ ਬਾਰਡਰ ਖੁੱਲ੍ਹਦੇ ਹੈ ਤੇ ਸਾਡੇ ਜਿਹੜੀਆਂ ਨੌਕਰੀਆਂ, ਜਿਹੜੀ ਸਾਡੀ ਆਮਦਨ ਹੈ, ਇਹ ਬਹੁਤ ਵੱਧ ਜੂਗੀ ਔਰ ਜਿਹੜੀ ਬੇਰੁਜ਼ਗਾਰੀ ਹੈ, ਇਹਦੇ ਤੇ ਕੰਟਰੋਲ ਹੋ ਜਾਊਗਾ। ਕਿੱਡੇ ਕਿੱਡੇ ਵਾਅਦੇ ਕੀਤੇ ਕਾਂਗਰਸ ਦੀ ਇੰਦਰਾ ਗਾਂਧੀ ਨੇ ਕਿ ਕਾਂਗਰਸ ਤੁਹਾਨੂੰ ਰੋਟੀ, ਕੱਪੜਾ, ਮਕਾਨ ਦੇਊਗੀ। ਕੋਈ ਇਹੋ ਜਿਹੀ ਗੱਲ ਮੁਖੀ ਗਰੀਬਾਂ ਦੇ ਲਈ ਨਹੀਂ ਕੀਤੀ ਗਈ।
ਫਿਰ ਮੋਦੀ ਕਹਿੰਦਾ ਘਰ ਘਰ ਮੇਂ ਨੌਕਰੀ ਹੋਗੀ। ਕੋਈ ਕਿਸੇ ਦੇ ਘਰ 'ਚ ਨੌਕਰੀ ਨਹੀਂ, ਖਾਸ ਕਰਕੇ ਮੁਸਲਮਾਨਾਂ ਦੇ ਪਿੰਡਾਂ 'ਚ ਮੈਂ ਗਿਆ, ਕੋਈ ਮੁਸਲਮਾਨ ਨੂੰ ਨੌਕਰੀ ਨਹੀਂ ਦਿੱਤੀ ਗਈ ਸਰਕਾਰੀ, ਨਾ ਸੈਂਟਰ ਦੀ, ਨਾ ਪੰਜਾਬ ਦੀ। ਇਹਦੇ ਬਾਰੇ ਤੁਸੀਂ ਆਪਣੇ ਐਮਐਲਏ ਨੂੰ ਪੁੱਛ ਸਕਦੇ ਹੋ ਕਿ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਬੇਰੁਜ਼ਗਾਰੀ ਦੇ ਖਿਲਾਫ ਹੈ, ਤੁਸੀਂ ਕਦੇ ਉੱਥੇ ਬੋਲੇ ਹੋ? ਔਰ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਦਿੱਤਾ ਜਾਊਗਾ, ਕੋਈ ਨਹੀਂ ਦਿੱਤਾ ਗਿਆ, ਕੋਈ ਵਾਅਦਾ ਨਹੀਂ ਕੀਤਾ ਪੂਰਾ, ਨਾ ਇੰਦਰਾ ਕਾਂਗਰਸ ਨੇ, ਨਾ ਬੀਜੇਪੀ ਆਰਐਸਐਸ ਮੋਦੀ ਨੇ, ਨਾ ਆਮ ਪਾਰਟੀ ਕੇਜਰੀਵਾਲ ਨੇ। ਸੋ ਐਤਕੀ ਤੁਸੀਂ ਹੋਸ਼ ਤੇ ਸਮਝ ਦੇ ਨਾਲ ਵੋਟ ਪਾਉਣੀ ਹੈ ਕਿ ਕਿਹੜੀ ਪਾਰਟੀ ਤੁਹਾਡੀ ਨੁਮਾਇੰਦਗੀ ਪਾਰਲੀਮੈਂਟ ਤੇ ਇੰਡੀਆ ਦੇ ਵਿੱਚ ਕਰੂਗਾ। ਸੋ ਮੈਂ ਆਸ ਕਰਦਾ ਕਿ ਅੱਲਾ ਤੇ ਵਾਹਿਗੁਰੂ ਸਾਨੂੰ ਫਤਿਹ ਬਖਸ਼ਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰਾ ਤਕਬੀਰ! ਅੱਲਾਹੁ ਅਕਬਰ।
ਤੇ ਹੁਣ ਤਕੜੇ ਹੋ ਕੇ ਜਵਾਬ ਦਿਓ। ਸਲਾਮ ਅਲੈਕੁਮ।
ਵਾਲੇਕੁਮ ਅੱਸਲਾਮ।